ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ? ਮੈਂ ਠੀਕ ਹਾਂ, ਉਮੀਦ ਹੈ ਤੁਸੀਂ ਵੀ ਠੀਕ ਠਾਕ ਵਧੀਆ ਹੋਗੇ, ਆਪੋ ਆਪਣੇ ਘਰਾਂ ਦੇ ਵਿੱਚ ਤੰਦਰੁਸਤ ਹੋਗੇ ਜੀ। ਆਪਾਂ ਵੀ ਬਿਲਕੁਲ ਵਧੀਆ। ਤੇ ਇੱਥੇ ਦਿਨ ਹੈਗਾ ਵਾ ਵੀਰਵਾਰ ਦਾ ਤੇ 4 ਤਰੀਕ ਆ ਤੇ ਮੰਮੀ ਹੋਣੀ ਗਏ ਆ 14, ਅੱਜ 14 ਆ ਤੇ ਮਤਲਬ ਉਸ ਦਿਨ 14 ਸੀਗੀ, 4 ਤਰੀਕ ਨੂੰ ਮੰਮੀ ਹੋਣੀ 14 ਗਏ ਆ। ਤੇ ਬਸ ਮੈਂ ਅੰਦਰਾਂ ਚੋਂ ਸਵੇਰ ਦਾ ਨਾ ਮਤਲਬ ਮੀਂਹ ਪਿਆ ਤੜਕੇ ਜੇ, ਮੀਂਹ ਲੱਥਾ ਸੀ 2-2:30 ਵਜੇ ਉੱਦਣ, ਤੇ ਮੀਂਹ ਮੂੰਹ ਪੈ ਕੇ ਤੇ ਵਿਹੜਾ ਗਿੱਲਾ ਸੀਗਾ ਤੇ ਇੱਥੇ ਮੈਂ ਅੰਦਰਾਂ 'ਚ ਸਾਰਾ ਕਰ ਕੁਰ ਕੇ ਸਾਫ਼ ਸਫਾਈ, ਟਾਈਮ ਵਾਹਵਾ ਹੋ ਗਿਆ, 11 ਕੁ ਦਾ ਟਾਈਮ ਸੀ ਜਦੋਂ ਮੈਂ ਵਿਹੜਾ ਹੁੰਜਿਆ, ਅੰਦਰਾਂ 'ਚ ਝਾੜੂ ਝਾੜੂ ਲਾ ਲਿਆ ਵਾ। ਤੇ ਮਨਪ੍ਰੀਤ ਜਿਸ ਤਰ੍ਹਾਂ ਬੁੱਧਵਾਰ ਗਈ ਤੇ ਬੁੱਧਵਾਰ ਅਸੀਂ ਸਵੇਰੇ ਸਵੇਰ ਮਤਲਬ ਜਦੋਂ ਉਹ ਗਈ ਨਾ ਉਦੋਂ ਨਹੀਂ ਝਾੜੂ ਲਾਇਆ ਤੇ ਮੰਮੀ ਕਹਿੰਦੀ ਪਰਦੇਸਾਂ 'ਚ ਗਈ ਆ ਤੇ ਝਾੜੂ ਨਹੀਂ, ਫਿਰ ਮੈਂ ਨਾ ਸ਼ਾਮੀ ਮਤਲਬ ਝਾੜੂ ਪੋਚਾ ਸਾਰਾ ਕਰ ਲਿਆ ਸੀ ਅੰਦਰ ਹੀ। ਤੇ ਹੁਣ ਵੀ ਮਤਲਬ ਅੰਦਰਾਂ 'ਚੋਂ ਮੈਂ ਝਾੜੂ ਕੱਢ ਲਿਆਂਦਾ ਵਾ, ਅੰਦਰਾਂ 'ਚੋਂ ਕੱਢ ਕੇ ਝਾੜੂ ਤੇ ਇੱਥੇ ਵਿਹੜਾ ਹੂੰਜਦੀ ਪਈ ਸੀਗੀ। ਮੈਂ ਕਿਹਾ ਚੱਲ ਵਿਹੜੇ ਦੀ ਵੀ ਸਫਾਈ ਮਤਲਬ ਕਰਦਾਂ ਤੇ ਇੱਥੇ ਨਾ ਹੈ ਨਹੀਂ ਜ਼ਿਆਦਾ ਖਲਾਰਾ, ਪੱਤੇ ਪੁੱਤੇ ਜਿਹੇ ਖਿਲਰੇ ਤੇ ਉਹ ਮੈਂ ਨਾ ਝਾੜੂ ਦੇ ਨਾਲ ਹੀ ਮਤਲਬ ਹੂੰਜ ਲਿਆ ਸੀਗਾ ਵਿਹੜਾ। ਇੱਕ ਤੇ ਵਿਹੜਾ ਬੜਾ ਵੱਡਾ ਮੰਮੀ ਹੋਣਾਂ ਦਾ, ਕਿ ਕਿੰਨਾ ਵਿਹੜਾ ਵਾ, ਦੋ ਮਤਲਬ ਇੱਕ ਇੰਨਾ ਕੁ ਵਲਿਆ ਵਾ ਨਾ, ਲੋਕ ਟਾਇਲ ਲੱਗੀ ਤੇ ਗਾੜਲੇ ਵਿਹੜੇ 'ਚ ਨਾ ਮਤਲਬ ਰੋੜੇ ਰੋੜੇ ਲੱਗੇ, ਉਹਦੇ ਉੱਪਰ ਪਲਸਤਰ ਵਗੈਰਾ ਪਿਆ ਵਾ ਤੇ ਇਹਨਾਂ ਦਾ ਵਿਹੜਾ ਬੜਾ ਵੱਡਾ ਵਾ ਮੰਮੀ ਹੋਣਾਂ ਦਾ। ਤੇ ਇੱਥੇ ਮੈਂ ਨਾ ਕਿੰਨੇ ਦਿਨਾਂ ਪਿੱਛੋਂ ਮੈਂ ਜਿਉਂ ਗਈ ਨਾ ਐਵੇਂ, ਮੈਂ ਕਿਹਾ ਮੈਨੂੰ ਇੱਕ ਤੇ ਬੁਖਾਰ ਸੀ ਟਾਈਫਾਈਡ, ਉਹਦਾ ਕਰਕੇ ਮੈਂ ਕੋਈ ਕੰਮ ਨਹੀਂ, ਤੇ ਇੱਕ ਮੇਰੀਆਂ ਦੋਵੇਂ ਭੈਣਾਂ ਦੂਜੀਆਂ ਸੀ, ਮੰਮੀ ਸੀ ਕਿ ਕੰਮ ਕਿਹੜਾ ਝਾੜੂ ਪੋਚਾ ਸੀਗਾ ਤੇ ਮੈਂ ਕੋਈ ਵੀ ਕੰਮ ਜਿਹੜਾ ਜਾ ਕੇ ਐਰਕੀ ਨਹੀਂ ਕੀਤਾ, ਐਰਕਾ ਤੇ ਮੈਂ ਰੈਸਟ ਹੀ ਕੀਤੀ ਆ। ਤੇ ਆ ਹੁਣ ਦੂਜੀਆਂ ਦੋਵੇਂ ਭੈਣਾਂ ਚੱਲ ਗਈਆਂ ਤੇ ਜਾਂ ਮੈਂ ਅੱਜ ਕੀਤੀ ਸਿਰਫ, ਅੱਜ ਮੈਂ ਪਹਿਲੇ ਦਿਨ ਮਤਲਬ ਥਾਂ ਹੁੰਜਿਆ ਵਾ, ਝਾੜੂ ਲਾਇਆ ਵਾ। ਜਿਉਂ 16-17 ਦਿਨ ਹੋ ਗਏ ਮੈਨੂੰ ਗਈ ਨੂੰ, ਮੈਂ ਐਰਕਾ ਕੰਮ ਨਹੀਂ ਕੀਤਾ ਵੀ। ਤੇ ਅਜੇ ਮੈਂ ਬੱਚਿਆਂ ਨੂੰ ਨਹਾਉਣਾ, ਬੱਚੇ ਮੇਰੇ ਦੋਵੇਂ ਖੇਡਣ ਡਏ ਆ, ਮਨਮੀਤ ਤੇ ਫਤਿਹ। ਤੇ ਪੱਤੇ ਪੁੱਤੇ ਨਾ ਇਹਨਾਂ ਨੇ ਸਵੇਰੇ ਅਮਰੂਦ ਤੇ ਚੜ੍ਹ ਕੇ ਨਾ ਕੰਧ ਤੇ, ਤੇ ਪੱਤੇ ਆਵੇ ਅਮਰੂਦ ਦੇ ਤੋੜੇ ਕਿੰਨੇ ਹੀ। ਤੇ ਇੱਥੇ ਮੈਂ ਹੂੰਜ ਹਾਂਜ ਕੇ ਪੱਤੇ ਸਾਫ਼ ਕਰਕੇ ਵਿਹੜਾ ਤੇ ਮਨਮੀਤ ਨੂੰ, ਮਨਮੀਤ ਕਹਿਣ ਡਈ, ਮੈਂ ਕਿਹਾ ਮਨਮੀਤ ਚੱਲ ਥੋੜ੍ਹੀ ਜਿਹੀ ਵੀਡੀਓ ਜਿਹੜੀ ਤੂੰ ਬਣਾ ਦੇ ਬੇਟਾ।
ਚੀਜ਼ ਪੀਜ਼ਾ। ਮੈਂ ਨਹੀਂ ਕਰਨਾ। ਨੋ, ਹੱਥ ਨਹੀਂ ਲਾਉਣੇ।
ਅੱਗ ਲੱਗੀ ਆ। ਹੈਲੋ ਜੀ, ਸਤਿ ਸ਼੍ਰੀ ਅਕਾਲ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਆਪਾਂ ਫ੍ਰੀ ਹੋ ਗਏ ਆ, ਨਹਾ ਧੋ ਕੇ, ਬੱਚਿਆਂ ਨੇ ਜਿੱਦ ਕੀਤੀ, ਕੱਲ੍ਹ ਦੇ ਪੀਜ਼ਾ ਮੰਗਦੀ ਪਈ ਸੀ ਮਨਮੀਤ, ਤੇ ਪੀਜ਼ਾ ਲੈ ਕੇ ਆ ਲਿਆ, ਮੰਗਵਾ ਕੇ ਦਿੱਤਾ ਵਾ ਇਹਨੂੰ। ਤੇ ਸਿਰ ਅਜੇ ਵਾਹੁਣ ਵਾਲੇ, ਨਹਾ ਨੂਹ ਲਿਆ ਵਾ। ਤੇ ਇੱਥੇ ਆ ਗੁਰਨਵਾਜ ਨੂੰ ਹੈਲੋ ਕਰ ਦੇ।
ਚੌਥਾ ਪਾਣੀ ਆ।
ਆ ਤੇ ਆਪਾਂ ਖਾ ਲਈਏ ਪੀਜ਼ਾ ਤੇ ਨਾਲੇ ਬੱਚਿਆਂ ਨੂੰ ਦੇ ਦਈਏ। ਤੇ ਆਜੋ ਫਰੈਂਡ, ਖਾ ਲਓ ਯਮੀ ਯਮੀ ਪੀਜ਼ਾ।
ਹਾਂ, ਯਮੀ ਯਮੀ ਪੀਜ਼ਾ।
ਹਾਂਜੀ, ਆ ਲੈ ਗੁਰਫਤਿਹ, ਆ ਲੈ ਮੀਤ ਫੜ। ਹਾਂ, ਹੱਥ ਜਿਹਾ ਸਾਰਾ ਕੁਝ ਫੜ ਗਿਆ। ਖਲੋ ਜਾ, ਦੁੱਖ।
Good night.
ਤੂੰ ਵੀ ਕਰ ਉਹ ਖਾ ਵੇਖ ਕੇ। ਪਾਣੀ।
ਟੇਸਟੀ।
ਆ ਗਈ ਆ। ਕੀ? ਮੰਨਾ ਸਾਡੇ ਘਰ ਝਾੜੂ ਨਹੀਂ ਲਾਉਣ ਡਈ। ਪਰਾਂ ਕਰ। ਫੜ, ਖਾ, ਖਾਓ।
ਯਮੀ।
ਯਮੀ ਆ। ਚਲੋ ਆ ਜਾਓ ਫਰੈਂਡ, ਤੁਸੀਂ ਵੀ ਖਾ ਲਓ ਤੇ ਖਾ ਕੇ ਆਪਾਂ ਮਿਲਦੇ ਆਂ। ਜੀ ਸਤਿ ਸ਼੍ਰੀ ਅਕਾਲ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ? ਮੈਂ ਠੀਕ ਹਾਂ, ਉਮੀਦ ਤੁਸੀਂ ਵੀ ਠੀਕ ਠਾਕ ਵਧੀਆ ਹੋਵੋਗੇ। ਆਪਾਂ ਵੀ ਵਧੀਆ ਵਾਂ। ਤੇ ਤੜਕੇ ਜੇ ਤੇ ਮੀਂਹ ਕਾਫੀ ਪੈ ਗਿਆ ਵਾ ਤੇ ਹਵਾ ਬੜੀ ਵਗਣ ਡਈ, ਤੇ ਪਰ ਹੁਣ ਘੁੱਟ ਜਿਹਾ ਲੱਗਾ, ਹਵਾ ਬਾਹਰ ਵਗਣ ਡਈ ਆ। ਤੇ ਮੰਮੀ ਗਏ ਸੀਗੇ 14 ਅੱਜ ਤਰਨਤਾਰਨ ਸਾਹਿਬ, ਗੁਰੂ ਅਰਜਨ ਦੇਵ ਜੀ ਦੇ ਗੁਰਦੁਆਰਾ ਸਾਹਿਬ, ਦਰਬਾਰ ਸਾਹਿਬ। ਤੇ ਉੱਥੋਂ ਨਾ ਮਨਮੀਤ ਕਹਿੰਦੀ ਕਿ ਨਾਨੀ ਜਲੇਬੀਆਂ ਲੈ ਕੇ ਆਈਂ। ਤੇ ਮੰਮੀ ਜਲੇਬੀਆਂ ਲੈ ਕੇ ਆਈ ਤੇ ਮੈਂ ਤੇ ਪਹਿਲੇ ਇਹਨਾਂ ਨੂੰ ਮੰਗਾ ਕੇ ਦਿੱਤਾ ਸੀ, ਪੀਜ਼ਾ ਮੰਗਦੇ ਪਏ ਸੀ, ਪੀਜ਼ਾ ਮੰਗਾ ਕੇ ਦਿੱਤਾ, ਪੀਜ਼ਾ ਖਾਧਾ ਇਹਨਾਂ ਨੇ। ਤੇ ਜਲੇਬੀਆਂ ਫਿਰ ਉਦੋਂ ਰੱਖ ਲਏ ਸੀ, ਉਦੋਂ ਨਹੀਂ ਖਾਧੇ। ਤੇ ਆਵੇ ਹੁਣ ਮਤਲਬ ਤੇ ਚਾਹ ਬਣਾਈ ਆ, ਚਾਹ ਮੈਂ ਗਲਾਸਾਂ 'ਚ ਪਾ ਲਈ ਆ ਤੇ ਨਾਲ ਖਾਂਦੇ ਆ ਆਪਾਂ ਜਲੇਬ। ਉੱਥੇ ਨਾ ਤਰਨਤਾਰਨ ਨਾ ਬੋੜੀ ਵਾਲੇ ਬਾਜ਼ਾਰ 'ਚ, ਮਤਲਬ ਦਰਬਾਰ ਸਾਹਿਬ ਦੇ ਬਿਲਕੁਲ ਨਾਲ ਹੀ ਜਲੇਬ ਨਾ ਦੇਸੀ ਘਿਓ ਦੇ ਜਲੇਬ ਨਿਕਲਦੇ। ਜਦੋਂ ਅਸੀਂ ਛੋਟੇ ਹੁੰਦੇ ਨਾ, ਸਾਡੀ ਦਾਦੀ ਲੈ ਕੇ ਆਉਂਦੀ ਹੁੰਦੀ ਸੀ ਜਲੇਬ, ਗਰਮਾ ਗਰਮ ਜਲੇਬ ਦੇਸੀ ਘਿਓ ਦੇ, ਬੜੇ ਹੀ ਵਧੀਆ ਜਲੇਬ। ਫਿਰ ਮੰਮੀ ਨੂੰ ਮੈਂ ਕਿਹਾ, ਮੰਮੀ ਫਿਰ ਜੇ ਲਿਆਉਣੇ ਫਿਰ ਉੱਥੋਂ ਲੈ ਕੇ ਆਈਂ। ਆਵੇ ਦੇਸੀ ਘਿਓ ਦੇ ਜਲੇਬ ਆ, ਬਹੁਤ ਸੋਹਣੇ ਜਲੇਬ ਆ। ਤੇ ਫਿਰ ਮੰਮੀ ਲੈ ਕੇ ਆਈ ਸੀਗੀ ਤੇ ਦੁਪਹਿਰੇ ਇਹਨਾਂ ਨੇ ਖਾਧੇ ਨਹੀਂ, ਇਹਨਾਂ ਨੇ ਨਾ ਪੀਜ਼ਾ ਖਾ ਲਿਆ ਸੀ। ਤੇ ਹੁਣ ਮੈਂ ਕਿਹਾ ਚਾਹ ਬਣਾਉਣੀ, ਚਾਹ ਦੇ ਨਾਲ ਖਾ ਲੈਣਗੇ ਬੱਚੇ ਜਲੇਬ। ਨਾ ਕੱਲ੍ਹ ਵੀ ਪੀਜ਼ਾ ਮੰਗਦੀ ਪਈ ਤੇ ਕੱਲ੍ਹ ਫਿਰ ਮਤਲਬ ਮੰਗਵਾਇਆ ਨਹੀਂ ਸੀਗਾ। ਫਿਰ ਅੱਜ ਲਾਗੋਂ ਕੁੜੀ ਆ ਚਾਚੇ ਦੀ, ਫਿਰ ਮੈਂ ਉਹਨੂੰ ਕਿਹਾ, ਮੈਂ ਕਿਹਾ, ਕੋਮਲ ਜੇ ਤੇ ਮੰਗਵਾ ਦੇ ਹਨਾ, ਕਿਸ ਤਰ੍ਹਾਂ ਮੰਗਵਾਉਣਾ। ਫਿਰ ਉਹਨੇ ਮੰਗਵਾ ਕੇ ਦਿੱਤਾ ਸੀਗਾ ਤੇ ਦੁਪਹਿਰੇ ਇਹਨਾਂ ਨੇ ਉਹ ਖਾ ਲਿਆ ਸੀਗਾ। ਤੇ ਇੱਥੇ ਆਪਣੀ ਜਿਹੜੀ ਚਾਹ ਵੀ ਬਣ ਗਈ ਬਿਲਕੁਲ, ਆ ਵੇਖੋ। ਤੇ ਚਾਹ ਦੇ ਨਾਲ ਜਲੇਬ ਤੇ ਅੰਦਰ ਬੈਠ ਕੇ ਖਾਂਦੇ ਪੱਖੇ ਥੱਲੇ। ਤੇ ਮੰਮੀ ਆਣ ਕੇ ਪਏ ਸੀਗੇ ਲੰਮੇ। ਆ ਜਾਓ ਬੱਚਿਓ, ਚਾਹ ਪੀ ਲਓ।
ਮੰਮੀ ਪਈ ਆ ਲੰਮੇ ਤੇ ਕਹਿਣ ਡਈ, ਮੰਮੀ ਕਹਿਣ ਡਈ ਚਾਹ ਬਣਾ, ਚਾਹ ਬਣਾ, ਤੇ ਮੈਂ ਉੱਠਣ ਨਹੀਂ ਡਈ। ਤੇ ਮੈਂ ਕਿਹਾ ਪ੍ਰਭ ਸ਼ਾਇਦ ਆ ਹੀ ਜਾਵੇ। ਤੇ ਪ੍ਰਭ ਨੂੰ ਫੋਨ ਕੀਤਾ ਵੀਰ ਨੂੰ, ਤੇ ਉਹ ਕਹਿੰਦਾ ਸੀ ਕਿ ਮੈਂ ਲੇਟ ਹੋ ਜਾਣਾ ਵਾ। ਆਹ ਵੇਖੋ ਫਤਿਹ, ਕਿਹਦਾ ਫੋਨ ਆਇਆ? ਆਹ ਵੇਖੋ ਜਲੇਬ ਨਾਲ ਚਾਹ, ਉਹ ਮੇਰੀ ਤੇ ਮੰਮੀ ਦੀ ਆ, ਫਤਿਹ ਤੇ ਮਨਮੀਤ ਦੀ ਆ। ਫਤਿਹ, ਜਲੇਬ ਸਵਾਦ ਹੈ? ਜਲੇਬ ਸਵਾਦ ਪੁੱਤ? ਬੋਲੋ ਗੁਰਫਤਿਹ, ਜਲੇਬ ਸਵਾਦ ਹੈ? ਮੂੰਹ ਕਰ, ਗੱਲ ਕਿਹਦੇ ਨਾਲ ਕਰਨ ਦਿਆ ਵਾ?
ਹਾਂਜੀ।
ਸਵਾਦ। ਮਨਮੀਤ, ਇੱਧਰ ਆ। ਚਲੋ ਜੀ, ਇੱਥੇ ਮੈਂ ਲੱਗੀ ਆ, ਕੱਦੂ ਮੰਮੀ ਨੇ ਕੱਟਤਾ ਸੀਗਾ ਤੇ ਮੈਂ ਲਾਈਵ ਆਈ ਸੀਗੀ, ਲਾਈਵ ਬੰਦ ਕਰਕੇ ਤੇ ਮੰਮੀ ਕਹਿੰਦੇ ਤੜਕਾ ਤੂੰ ਲਾ, ਤੇ ਬਸ ਮੈਂ ਇੱਥੇ ਕੱਦੂ ਜਿਹੜਾ ਰੱਖਣ ਲੱਗੀ ਆ, ਬਣਾਉਣ ਲੱਗੀ ਆ, ਤੜਕਾ ਜਿਹੜਾ ਭੁੱਜਦਾ ਪਿਆ ਵਾ।
ਹੁਣ ਪਖੰਡ ਕਰ ਲਿਆ।
ਇੱਥੇ ਹੁਣ ਨਾਲ ਹੀ ਆਪਾਂ ਪਾਤਾ ਟਮਾਟਰ ਤੇ ਕੱਟੀ ਹੋਈ ਹਰੀ ਮਿਰਚ ਤੇ ਇਹਨੂੰ ਚੰਗੀ ਤਰ੍ਹਾਂ ਭੁੰਨਣਾ। ਮੰਮੀ, ਗੰਢੇ ਜ਼ਿਆਦਾ ਹੀ ਕਿ ਨਹੀਂ?
ਤੂੰ ਰਹਿਣ ਦੇ ਗੰਢੇ ਜ਼ਿਆਦਾ।
ਕੱਦੂ ਥੋੜਾ ਹੀ ਨਾ।
ਕੱਦੂ 'ਚ ਜ਼ਿਆਦਾ ਗੰਢੇ ਪਾਉਣੇ ਚਾਹੀਦੇ ਆ।
ਆਹੋ।
ਦੋ ਤੇ ਗਾਂਹ ਆਉਣ ਡੇ ਵੇਖਣ ਡੇ ਵੀ।
ਆ ਬਾਹਰ ਦਾ ਵੇਖੋ ਕਿਤੇ ਹਵਾ ਮਾੜੀ ਮੋਟੀ ਜੀ ਚੱਲਦੀ ਪਈ ਜੇ ਤੇ ਬਿਲਕੁਲ ਹੋਇਆ। ਮੰਮੀ ਨੇ ਮੰਮੀ।
ਅੱਛਾ।
ਹਾਂ।
ਆਹੋ ਹੀ ਹੋਏ।
ਆ ਮੰਮੀ ਦੀ ਨਿੰਮ ਗਈ ਸੁੱਕ ਤੇ ਆ ਵੀ ਨਿੰਮ ਗਈ ਆ ਫੁੱਟ, ਹੁਣ ਮੁੱਢ ਫੁੱਟ ਗਿਆ।
ਤੂਤ ਵੇਖ ਕਿੰਨੇ ਉੱਗੇ ਈ, ਇੱਕ ਇੱਧਰ ਉੱਗਿਆ ਈ, ਇੱਕ ਆਵੇ ਉੱਗਿਆ, ਇੱਕ ਆ ਉੱਗਿਆ ਈ,
ਕਿੱਥੇ ਤੂਤ? ਤੂਤ ਕਿੱਥੇ? ਅੱਛਾ, ਆ ਤੂਤ ਵਾ ਇੱਧਰ, ਤੇ ਇਹਨਾਂ ਨੂੰ ਉੱਥੇ ਲਾ ਦੇ।
ਇੱਕ ਆਵੇ ਉੱਗਿਆ। ਉਹਨੀਆਂ ਲਾਵਾਂਗੇ
ਆ ਨਿੰਮ ਵਢਾ ਦੇ ਹੁਣ ਤੇ ਮੁੱਢ ਹੀ ਪੁੱਟਿਆ ਦਾ, ਉਤੋਂ ਕੱਟ ਦੋ ਹੁਣ, ਥੱਲੇ ਮੁੱਢ ਰਹਿਣ ਦਿਓ।
ਨਿੰਮ ਪਿੰਡਾਂ ਦਾ ਕੱਟ ਦਾਂਗੇ, ਉਹ ਲਿਆਇਆ ਨਹੀਂ ਆਰੀ ਜੀ।
ਆਰੀ ਜੀ ਨਾਲ ਕੱਟ ਦਿਓ। ਨਿੰਮ ਵਾ, ਮੈਂ ਦੁਪਹਿਰੇ ਵੇਖੀ ਆ ਸਵੇਰੇ ਜੇ ਕੂੜਾ ਹੁੰਜਿਆ ਆਵੇ। ਨਿੰਮ ਹੀ ਆ ਨਾ।
ਕਦੋਂ ਹੋਈ ਏ? ਉਹ ਤਰ੍ਹਾਂ ਇਹ ਛੇਤੀ ਵੱਜ ਜਾਂਦੀ ਹੁੰਦੀ। ਅੱਗੇ ਤਾਂ ਮਾਣੀ ਦਿਨਾਂ ਚ ਵੱਧਦੀ
ਕੋਈ ਨਹੀਂ, ਵੱਧ ਜਾਣੀ। ਤੇ ਆਵੇ ਉੱਪਰੋਂ ਪੂਰੀ ਗਈ ਆ ਸੁੱਕ, ਵੈਸੇ ਸਾਰੀ ਸੁੱਕ ਗਈ, ਬੜੀ ਵੱਡੀ ਹੋਈ ਸੀ। ਤੇ ਆ ਮੁੱਢ ਜਿਹਾ ਸ਼ਾਇਦ ਫੇਰ ਫੁੱਟ ਗਿਆ ਵਾ ਨਿੰਮ ਦਾ।
ਆਵੇ ਤੂਤ ਕਿੱਦਾਂ ਹੋਣਾ।
ਆਹ ਵੇਖੋ
ਰੁੱਖ ਤੇ ਮੈਨੂੰ ਜਾਨ ਨਿਕਲਦੀ ਜਾਂਦੀ ਹੈ, ਰੁੱਖਾਂ ਤੇ ਮੈਨੂੰ ਰੀਝ ਬੜੀ।
ਇੱਧਰ ਵੇਖੋ ਅਮਰੂਦ, ਅਮਰੂਦ ਨੂੰ ਬੜੇ ਅਮਰੂਦ ਲੱਗੇ ਆ, ਕਾਫੀ ਅਮਰੂਦ ਵਾ, ਅਮਰੂਦ ਦਾ ਬੂਟਾ। ਤੇ ਆਹ ਸੰਤਰੇ ਦਾ ਵਾ, ਸੰਤਰੇ ਵੀ ਆਪਣੇ ਕਾਫੀ ਲੱਗੇ ਆ। ਇਹ ਵੀ ਦੋ ਬੂਟੇ ਹੀ ਆ ਸਿਰਫ, ਤੇ ਜਾਂ ਇੱਕ ਨਿੰਮ ਸੀ ਤੇ ਨਿੰਮ ਗਈ ਆ ਸੁੱਕ, ਉਹ ਵੀ ਸਾਰੀ ਸੁੱਕ ਗਈ ਆ। ਆ ਦੁਪਹਿਰ ਬੂਟੀ ਲਾਈ ਮੰਮੀ ਨੇ ਗਮਲਿਆਂ 'ਚ, ਇੱਕ ਇੱਧਰ ਵਾ, ਇੱਕ ਇੱਧਰ ਵਾ। ਬੜੇ ਸੋਹਣੇ ਮਤਲਬ ਖਿੜਦੇ ਆ ਫੁੱਲ ਦੁਪਹਿਰੇ ਦੁਪਹਿਰੇ। ਆਵੇ ਇਹਨੂੰ ਸੂਹੇ ਸੂਹੇ ਫੁੱਲ ਖਿੜੇ, ਬੜੀ ਸੋਹਣੀ ਲੱਗਦੀ ਹੈ ਦੁਪਹਿਰ ਖਿੜੀ, ਦੁਪਹਿਰ ਬੂਟੀ। ਹਾਂ ਮੰਮੀ, ਹਾਂ ਤੂਤ ਵਾ, ਆ ਵੀ ਤੂਤ, ਆ ਵੀ ਤੂਤ ਵਾ, ਦੋ ਤੂਤ ਵਾ।
ਆ ਤੂਤ ਆ ਦੋਵੇਂ ਤੂੰ।
ਤੇ
ਇੱਕ ਤੂਤ ਪਤਾ ਆਪਣਾ ਕਿੱਡਾ ਵੱਡਾ ਹੋ ਗਿਆ ਸੀ।
ਉਹ ਉੱਥੇ ਬੜਾ ਵੱਡਾ ਹੋਇਆ ਸੀਗਾ ਤੂਤ।
ਹਾਂ।
ਇੱਧਰ ਆਪਣਾ ਜਿਹੜਾ ਤੜਕਾ ਉਹ ਵੀ ਭੁੱਜ ਚੱਲਿਆ ਤੇ ਪ੍ਰਭ ਵੀ ਆ ਗਿਆ ਵਾ ਵੀਰ ਮੇਰਾ। ਲਓ ਜੀ, ਇੱਥੇ ਆਪਣਾ ਮਸਾਲਾ ਜਿਹੜਾ ਭੁੱਜ ਗਿਆ ਤੇ ਆਪਾਂ ਲੂਣ ਮਿਰਚ ਵੀ ਸਾਰਾ ਕੁਝ ਐਡ ਜਿਹੜਾ ਕਰਤਾ ਵਾ ਵਿੱਚ, ਥੋੜਾ ਜਿਹਾ ਪਾਤਾ ਆਪਾਂ ਪਾਣੀ। ਤੇ ਹੁਣ ਕੱਟਿਆ ਹੋਇਆ ਜਿਹੜਾ ਆਪਣਾ ਕੱਦੂ ਆ, ਮਤਲਬ ਉਹ ਵਿੱਚ ਪਾਤਾ। ਅੱਲ ਜੀ ਸੀਗੀ, ਕੁਲੀ ਸੀਗੀ ਬੜੀ ਸੋਹਣੀ। ਲਓ ਜੀ, ਆਪਾਂ ਇੱਥੇ ਮਿਕਸ ਕਰਕੇ ਜਿਹੜਾ ਸਬਜ਼ੀ ਨੂੰ ਮਤਲਬ ਕਰਤੀ ਆ ਮਿਕਸ ਪੂਰੀ ਚੰਗੀ ਤਰ੍ਹਾਂ। ਹੁਣ ਆਪਾਂ ਕਰ ਉੱਤੋਂ ਦਿੰਦੇ ਆ ਢੱਕ।
ਉਹਦੀ ਬੁਗੜੀ।
ਤੇ ਆਪਾਂ ਢੱਕਤੀ ਆ ਸਬਜ਼ੀ।
ਹੁਣ ਵੇਖ ਲਈ, ਉੱਥੇ ਲਿਖਿਆ ਤਾਂ ਹੁੰਦਾ।
ਕੋਈ ਨਹੀਂ, ਉਹ ਕਹਿੰਦਾ ਦੇ ਦੇਣਾ, ਮੈਂ ਆਪ ਦੇ ਦੂੰਗਾ, ਕੱਲ ਜਾਂ ਪਰਸੋਂ ਦੇ ਦੂੰਗਾ ਪੈਸੇ।
ਲਓ ਜੀ, ਇੱਥੇ ਆ ਗਏ ਆਪਾਂ ਘਰ ਤੇ ਇਹ ਹੈਗੀ ਆ ਕੱਲ ਦੀ ਵੀਡੀਓ। ਤੇ ਅੱਜ ਜਿਵੇਂ ਮੱਸਿਆ ਸੀਗੀ ਕਿ ਮਤਲਬ ਕੱਲ 5 ਤਰੀਕ ਨੂੰ, ਤੇ ਆਪਾਂ ਗਏ ਸ਼੍ਰੀ ਦਰਬਾਰ ਸਾਹਿਬ ਤਰਨ ਤਾਰਨ। ਨਾਲੇ ਇੱਕ ਤਾਂ ਮੈਂ ਦਵਾਈ ਲੈਣੀ ਸੀ ਆਪਣੀ, ਟੈਸਟ ਕਰਵਾਉਣੇ ਸੀ ਫੇਰ, ਕਿਉਂਕਿ ਟਾਈਫਾਇਡ ਫੇਰ ਚੜ੍ਹਦਾ, ਕਿੰਨੇ ਦਿਨ ਹੋ ਗਏ, ਲੱਤਾਂ ਬਾਹਾਂ ਬੜੀਆਂ ਦਰਦ ਹੁੰਦੀਆਂ ਵਾ ਤੇ ਮੂੰਹ ਦਾ ਸਵਾਦ ਵੀ ਕੌੜਾ ਵਾ। ਤੇ ਅਸੀਂ ਜਾਂਦੇ ਜਾਂਦੇ ਦਰਬਾਰ ਸਾਹਿਬ ਜਦੋਂ ਤਰਨ ਤਾਰਨ ਜਾਣਾ ਸੀ ਨਾ, ਤੇ ਜਾਂਦੇ ਜਾਂਦੇ ਸੈਂਪਲ ਦੇ ਗਏ ਸੀ ਤੇ ਆਉਂਦਿਆਂ ਨੂੰ ਰਿਪੋਰਟ ਕਹਿੰਦੇ ਘੰਟਾ ਕੁ ਲੱਗੂਗਾ ਡਾਕਟਰ। ਤੇ ਫਿਰ ਅਸੀਂ ਕਿਹਾ ਚੱਲ ਮੱਥਾ ਟੇਕ ਆਉਣੇ, ਇਹ ਕਹਿੰਦੇ। ਤੇ ਦਰਬਾਰ ਸਾਹਿਬ ਗਏ ਤਰਨ ਤਾਰਨ ਤੇ ਇੰਨੀ ਜ਼ਿਆਦਾ ਭੀੜ ਸੀ ਨਾ ਅੱਜ ਮੱਸਿਆ ਦਾ ਕਰਕੇ, ਬਹੁਤ ਜ਼ਿਆਦਾ ਭੀੜ ਸੀਗੀ।
ਤੇ ਫਿਰ ਅਸੀਂ ਦਰਬਾਰ ਸਾਹਿਬ ਮਤਲਬ ਮੱਥਾ ਟੇਕ, ਇਸ਼ਨਾਨ ਕੀਤਾ ਤੇ ਫੁਲਕਾ ਛਕਿਆ ਤੇ ਮੱਥਾ ਟੇਕ ਕੇ ਤੇ ਫਿਰ ਬੈਠ ਕੇ ਵਾਹਵਾ ਮਤਲਬ ਸਾਨੂੰ 2 ਕੁ ਘੰਟੇ ਲੱਗ ਹੀ ਗਏ, 2-2.5 ਘੰਟੇ ਦਰਬਾਰ ਸਾਹਿਬ, ਕਿਉਂਕਿ ਭੀੜ ਬੜੀ ਸੀ ਮੱਸਿਆ ਦਾ ਕਰਕੇ, ਬਹੁਤ ਜ਼ਿਆਦਾ ਸੰਗਤ ਸੀਗੀ। ਤੇ ਦਰਬਾਰ ਸਾਹਿਬ ਜਦੋਂ ਅਸੀਂ ਮਤਲਬ ਅੰਦਰ ਮੱਥਾ ਟੇਕਿਆ ਨਾ, ਦਰਬਾਰ ਦੇ ਅੰਦਰ ਮਤਲਬ ਹੋਏ ਅੰਦਰ ਮੱਥਾ ਟੇਕਿਆ, ਤੇ ਉੱਥੇ ਨਾ ਇੱਕ ਅੰਕਲ ਸੀ ਤੇ ਇੱਕ ਵਾਹਵਾ ਮਤਲਬ ਵੀਰ ਸੀ ਕਿ ਇੰਨੀ ਮਤਲਬ ਹੌਲੀ ਜਿਹੀ ਉਮਰ ਦਾ ਸੀ ਵੀਰ, ਤੇ ਇੱਕ ਉਹਦਾ ਫੋਨ ਨਿਕਲ ਗਿਆ ਤੇ ਇੱਕ ਅੰਕਲ ਸੀਗਾ, ਪਜਾਮਾ ਕੁੜਤਾ ਪਾਇਆ ਤੇ ਮੁੰਡੇ ਨੇ ਵੀ ਪਜਾਮਾ ਪਾਇਆ ਸੀ। ਤੇ ਮਿੰਟੋ ਮਿੰਟੀ ਮਤਲਬ ਉੱਥੇ ਮਤਲਬ 3-4 ਮਿੰਟਾਂ ਦੇ ਵਿੱਚ ਵਿੱਚ ਦੋ ਫੋਨ ਸਾਡੇ ਮਤਲਬ ਮੱਥਾ ਟੇਕਦਿਆਂ ਟੇਕਦੇ ਨਿਕਲ ਗਏ। ਤੇ ਇੱਕਦਮ ਨਾ ਘੜਮੱਸ ਜਿਹੀ ਪੈ ਜਾਂਦੀ, ਮਤਲਬ ਬਾਬੇ ਮਤਲਬ ਜਿਸ ਤਰ੍ਹਾਂ ਹੁਣ ਅੰਮ੍ਰਿਤਸਰ ਦਰਬਾਰ ਸਾਹਿਬ ਜਾਈਦਾ, ਉੱਥੇ ਤੇ ਸੰਗਤ ਰੋਕ ਲੈਂਦੇ ਆ, ਪਹਿਲੀ ਸੰਗਤ ਨੂੰ ਮੱਥਾ ਟੇਕ ਕੇ ਫਿਰ ਬਾਹਰ। ਉੱਥੇ ਨਹੀਂ ਇਸ ਤਰ੍ਹਾਂ ਦਾ ਚਾਂਸ ਹੋਇਆ ਕਦੇ ਵੀ। ਤੇ ਇੱਥੇ ਮਤਲਬ ਵੇਂਹਦਿਆਂ ਵੇਂਹਦਿਆਂ 3-4 ਮਿੰਟਾਂ ਦੇ ਵਿੱਚ ਦੋ ਫੋਨ ਨਿਕਲ ਗਏ ਆ। ਤੇ ਹੁਣ ਮਤਲਬ ਉਹ ਵੀਰ ਨੇ ਤੇ ਬਾਹਰ ਨਿਕਲ ਕੇ ਉਦੋਂ ਮੱਥਾ ਟੇਕ ਕੇ ਬਾਹਰ ਬੈਠ ਗਏ ਸੀਗੇ, ਤੇ ਉਦੋਂ ਵੇਖਿਆ ਵੀਰ ਨੇ ਹੱਥ ਹੁੱਥ ਮਾਰ ਕੇ ਪਜਾਮੇ 'ਚ ਤੇ ਫੋਨ ਹੈ ਨਹੀਂ। ਤੇ ਅੰਕਲ ਨੂੰ ਅੰਦਰ ਹੀ ਪਤਾ ਲੱਗ ਗਿਆ। ਅੰਕਲ ਕਹਿੰਦੇ ਮੇਰਾ ਫੋਨ ਨਿਕਲ ਗਿਆ, ਹੁਣੇ ਹੈਗਾ ਸੀ, ਫੋਨ ਨਿਕਲ ਗਿਆ। ਤੇ ਹੁਣ ਇੰਨੀ ਸੰਗਤ 'ਚ ਕਿਹੜਾ ਪਤਾ ਲੱਗਦਾ ਵਾ ਕਿ ਕਿਹੜਾ ਚੋਰ ਵਾ, ਕਿਹੜਾ ਸਹੀ ਆ, ਕਿਹੜਾ ਮਤਲਬ ਗਲਤ ਆ ਬੰਦਾ, ਹੈ ਨਾ। ਤੇ ਇੰਨੀ ਜ਼ਿਆਦਾ ਸੰਗਤ ਹੁੰਦੀ ਆ ਉੱਥੇ ਨਾ, ਸੇਵਾਦਾਰਾਂ ਨੂੰ ਚਾਹੀਦਾ ਮਤਲਬ ਕਿ ਉੱਥੇ ਗਾੜੀ ਖਲੋਣ ਦਰਵਾਜ਼ੇ ਦੇ, ਕਿ ਜਦੋਂ ਪਹਿਲੀ ਸੰਗਤ ਮੱਥਾ ਟੇਕ ਲੇ ਫਿਰ ਲੰਘਾਉਣ। ਤੇ ਇੱਕਦਮ ਮਤਲਬ ਸੰਗਤ ਮਤਲਬ ਬਾਰ ਬਾਰ ਤੇ ਉਹਨਾਂ ਡੰਡੇ ਲਾਏ ਬਾਬਾ ਜੀ ਨੇ, ਮਤਲਬ ਹੌਲੀ ਹੌਲੀ ਲੰਘਾਉਂਦੇ ਆ, ਪਰ ਜਦੋਂ ਅੰਦਰ ਜਾਂਦੇ ਨੇ ਇੱਕਦਮ ਧੱਕਾ ਮਾਰ ਕੇ ਸਾਰੀ ਸੰਗਤ ਅੰਦਰ ਵੜ ਜਾਂਦੀ ਹੈ, ਬੜੀ ਜ਼ਿਆਦਾ ਸੰਗਤ ਵੜਦੀ ਅੰਦਰ। ਤੇ ਇਸ ਤਰ੍ਹਾਂ ਫਿਰ ਪਤਾ ਨਹੀਂ ਲੱਗਦਾ ਵੀ ਕਿ ਕੋਈ ਚੀਜ਼ ਦਾ ਮਤਲਬ ਕੌਣ ਚੋਰ ਵਾ, ਕੌਣ ਕਿਸ ਤਰ੍ਹਾਂ। ਤੇ ਉੱਥੇ ਬਸ ਮੈਂ ਸਗੋਂ ਚਮਕੌਰ ਨੇ ਮਤਲਬ ਮੈਂ ਮੁੰਡੇ ਦਾ ਕਰਕੇ ਮੈਨੂੰ ਪਹਿਲਾਂ ਲੰਘਾ ਦਿੱਤਾ, ਫਤਿਹ ਦਾ ਕਰਕੇ। ਤੇ ਚਮਕੌਰ ਨੂੰ ਫੋਨ ਕੀਤਾ ਇਹਨੂੰ, ਮੈਂ ਕਿਹਾ ਚੱਲ ਜੇ ਨਹੀਂ ਟੇਕਣਾ ਤਾਂ ਜੇ, ਕਹਿੰਦੇ ਨਹੀਂ ਟੇਕ ਲੈ। ਮੈਂ ਕਿਹਾ ਫਿਰ ਫੋਨ ਧਿਆਨ ਨਾਲ ਪਾਇਓ ਜੇਬ 'ਚ ਕਿ ਦੋ ਫੋਨ ਨਿਕਲ ਗਏ ਆ। ਤੇ ਕਹਿੰਦਾ ਠੀਕ ਆ। ਤੇ ਇਹ ਮੁੜ ਕੇ ਆ ਗਏ ਸੀ ਮੱਥਾ ਟੇਕ ਕੇ, ਤੇ ਉੱਥੇ ਮੁੜ ਕੇ 10 ਕੁ ਮਿੰਟ ਬੈਠੇ ਆਪਾਂ, ਤੇ ਫਿਰ ਆਪਾਂ ਆਉਂਦਿਆਂ ਨੇ ਮਤਲਬ ਦਵਾਈ ਲੈਣੀ ਸੀਗੀ, ਰਿਪੋਰਟ ਮਤਲਬ ਮਿਲੀ, ਟਾਈਫਾਇਡ ਆਇਆ, ਇਨਫੈਕਸ਼ਨ ਆਈ ਆ। ਤੇ ਦਵਾਈ ਲੈ ਕੇ ਤੇ ਫਿਰ ਆਪਾਂ ਘਰੇ ਮੰਮੀ ਹੁਣਾਂ ਕੋਲ ਗਏ, ਤੇ ਮੰਮੀ ਹੁਣਾਂ ਤੋਂ ਆਪਾਂ 2 ਕੁ ਵਜੇ ਤੁਰ ਪਏ ਸੀਗੇ, 2-2:30 ਕੁ ਵਜੇ ਤੁਰ ਪਏ ਸੀਗੇ ਆਪਾਂ ਉੱਥੋਂ, ਤੇ ਆਪਾਂ 3:30 ਜਿਹੜਾ ਘਰੇ ਆ ਗਏ ਸੀਗੇ। ਤੇ ਆਣ ਕੇ ਤੇ ਮੈਂ ਰੱਖੀ, ਵਾਹਵਾ ਚਿਰ ਅਸੀਂ ਲੰਮੇ ਪਏ ਰਹੇ, ਚਮਕੌਰ ਚਾਹ ਪੀ ਕੇ ਤੇ ਕੰਮ 'ਤੇ ਚਲ ਗਏ। ਫਿਰ ਮੈਂ ਮਤਲਬ ਦਵਾਈ ਖਾ ਕੇ ਨਾ ਤੇ ਮਤਲਬ ਮੈਂ ਲੰਮੇ ਪੈ ਗਈ, ਕਿ ਮੈਂ ਲੰਮੇ ਪੈ ਗਈ ਤੇ ਵਾਹਵਾ ਚਿਰ ਲੰਮੇ ਲੁੰਮੇ ਪੈ ਕੇ ਤੇ ਉਸ ਤੋਂ ਬਾਅਦ ਆ ਮਤਲਬ ਕਿ ਹੁਣ ਮੈਂ ਰੱਖੀ ਆ ਦਾਲ, ਨਾਲ ਗੁੰਨ ਲਿਆ ਆਟਾ। ਤੇ ਇੱਧਰ ਵੇਖੋ ਬੱਚਿਆਂ ਨੂੰ ਕਰਾਇਆ, ਨਾਲੇ ਸੱਚ ਥੋੜ੍ਹਾ ਬਹੁਤਾ ਕੰਮ ਰਹਿੰਦਾ ਸੀ ਤੇ ਮੈਂ ਚੱਲ ਮੈਂ ਇਹਨਾਂ ਨੂੰ ਕੰਮ ਕਰਵਾ ਦਿੰਦੀ ਹਾਂ। ਤੇ ਉਹਨਾਂ ਜਿੰਨਾ ਕੁ ਕੀਤਾ ਕੀਤਾ, ਬਾਹਰ ਬੱਚੇ ਆ ਗਏ ਖੇਡਣ ਵਾਲੇ ਤੇ ਬੱਚਿਆਂ ਦੇ ਨਾਲ ਫੇਰ ਲੱਗ ਗਏ ਖੇਡਣ ਤੇ ਕੰਮ ਉੱਥੇ ਰਹਿ ਗਿਆ। ਤੇ ਇੱਥੇ ਹੁਣ ਮੈਂ ਨਾਲੇ ਨਾ ਕੱਪੜੇ ਕੱਢਣ ਵਾਲੇ ਸੀ ਲਿਫਾਫੇ 'ਚ, ਅਜੇ ਮੈਂ ਕੁਛ ਕੱਢੇ, ਕੁਝ ਮੈਂ ਕਿਹਾ ਮੈਂ ਚੱਲ ਸਵੇਰੇ ਕੱਢ ਲੂੰਗੀ। ਤੇ ਬਸ ਇੱਥੇ ਨਾਲ ਹੀ ਬੱਚਿਆਂ ਦੀਆਂ ਜਿਹੜੀਆਂ ਬੁੱਕਾਂ ਚੁੱਕ ਦੂੰਗੀ ਹੁਣ ਤੇ ਮੈਂ ਬਾਕੀ ਚੱਲ ਸਾਫ਼ ਸਫਾਈ ਜਿਹੜੀ ਮੈਂ ਸਵੇਰੇ ਕਰੂੰਗੀ, ਕੱਪੜਾ ਲੀੜਾ ਸਵੇਰੇ ਚੁੱਕੂੰਗੀ, ਜ਼ਿਆਦਾ ਚੱਲ ਮੈਂ ਨਹੀਂ ਚੁੱਕਿਆ, ਕੁਛ ਵੀ ਨਹੀਂ ਕੀਤਾ, ਹੈ ਨਾ।
ਤੇ ਇੱਥੇ ਬਸ ਸਵੇਰੇ ਨਾ ਲਾਗੇ ਹੈਗੇ ਆ ਦੀਦੀ ਆ, ਉਹਨਾਂ ਨੇ ਉਸ ਤਰ੍ਹਾਂ ਮੈਂ ਸ਼ਾਇਦ ਸੰਡੇ ਨੂੰ ਆਉਂਦੀ, ਤੇ ਉਹਨਾਂ ਨੇ ਦੀਦੀ ਨਾ ਲਾਗੇ ਆ ਤੇ ਉਹਨਾਂ ਨੇ ਪਾਠ ਕਰਾਉਣਾ ਸੁਖਮਨੀ ਸਾਹਿਬ ਦਾ, ਤੇ ਉਹਨੇ ਬੜੇ ਦਿਨਾਂ ਦੀ ਫੋਨ ਡਈ ਕਰਨ ਕਿ 6 ਨੂੰ ਆ ਜੀ, ਮਤਲਬ 6 ਨੂੰ ਪਾਠ ਵਾ, 5 ਨੂੰ ਆ ਜੀ, ਆ ਜੀ। ਫਿਰ ਮੈਨੂੰ ਆਉਣਾ ਹੀ ਪਿਆ। ਮੈਂ ਚੱਲ ਚੱਲ ਜਨੇ ਹਨਾ, ਜਿਹੜਾ ਇੰਨੇ ਪਿਆਰ ਨਾਲ ਸੱਦਦਾ ਫਿਰ ਆਉਣਾ ਜਾਣਾ ਚਾਹੀਦਾ ਵਾ ਉਹਦੇ। ਤੇ ਬਸ ਇੱਥੇ ਮੈਂ ਖਲਾਰਾ ਖਲੂਰਾ ਚੁੱਕ ਕੇ ਤੇ ਦਾਲ ਰੱਖੀ, ਤੇ ਦਾਲ ਦਾ ਮਤਲਬ ਆਪਦੀ ਲਈ ਦਾਲ ਰੱਖੀ, ਤੇ ਦਾਲ ਦੇ ਥੱਲੇ ਬੁਝ ਗਿਆ ਸਿਲੰਡਰ, ਸਿਲੰਡਰ ਹੋ ਗਿਆ ਸੀ ਖਤਮ ਮੇਰਾ। ਤੇ ਫਿਰ ਅਸੀਂ ਸਿਲੰਡਰ ਮਤਲਬ ਹੈਗਾ ਸੀਗਾ ਭਰਿਆ, ਫਿਰ ਮੁੜ ਕੇ ਮੈਂ ਅੰਦਰੋਂ ਕੱਢ ਕੇ ਤੇ ਫਿਰ ਸਿਲੰਡਰ ਲਾਇਆ, ਤੇ ਫਿਰ ਜਿਹੜੀ ਦਾਲ ਮੁੜ ਕੇ ਬਣ ਗਈ ਸੀਗੀ। ਤੇ ਉਸ ਤੋਂ ਬਾਅਦ ਜਦੋਂ ਮਨਮੀਤ ਦੇ ਪਾਪਾ ਆਏ, ਥੋੜ੍ਹਾ ਲੇਟ ਆਏ, ਰਾਤੀ 8 ਕੁ ਵਜੇ ਆਏ, 8:30। ਫਿਰ ਉਸ ਤੋਂ ਬਾਅਦ ਫੁਲਕੇ ਜਿਹੜੇ ਮੈਂ ਲਾਏ ਤੇ ਬੱਚੇ ਨਵਾਏ, ਬੱਚੇ ਬਾਹਰ ਖੇਡਣ ਡਏ ਸੀਗੇ, ਬੜਾ ਮਤਲਬ ਮਿੱਟੀ ਮੁੱਟੀ ਨਾਲ ਲਿਬੜੇ ਪਏ ਸੀਗੇ। ਇੱਕ ਨਾ ਗਰਮੀ ਬੜੀ, ਕੱਲ੍ਹ ਸ਼ਾਮੀ ਜੀ ਘੁੱਟ ਜਿਹਾ ਲੱਗਾ ਸੀਗਾ, ਬਹੁਤ ਜ਼ਿਆਦਾ ਗਰਮੀ ਸੀਗੀ। ਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ, ਤੇ ਜਿਹੜੇ ਵੀ ਚੈਨਲ ਤੇ ਨਵੇਂ ਆਉਂਦੇ ਨਾ, ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਤੇ ਇਹ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। ਤੇ ਇੱਥੇ ਸਾਡੀ ਆ ਪਿਛਲੇ ਵਾਰ ਕੱਪ ਤੇ ਮਨਮੀਤ ਦੀ ਬੋਟਲ ਰਹਿ ਗਈ, ਇਹ ਵੀ ਪਿੰਡੋਂ ਲੈ ਕੇ ਆਈ ਆ। ਤੇ ਆਹ ਮੰਮੀ ਨੇ ਦਿੱਤੇ ਆ ਮੈਨੂੰ ਭਾਂਡੇ, ਮਤਲਬ 8 ਗਲਾਸ ਵਾ ਤੇ ਗੜਵੀ ਆ, ਤੇ ਕੁਝ ਨਾ ਕੁਝ ਲੈ ਹੀ ਆਈਦੇ ਜਦੋਂ ਮਾਵਾਂ ਕੋ ਆਈਏ। ਤੇ ਚਲੋ ਜੀ ਠੀਕ ਵਾ, ਫਿਰ ਆਪਾਂ ਮਿਲਦੇ ਆ ਨੈਕਸਟ ਵੀਡੀਓ 'ਚ। ਓਕੇ ਜੀ, ਬਾਏ।